ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੁਹਾਨੂੰ ਵੀ ਪਤਾ ਹੈ, ਨਿਊਜ਼ ਚੱਲ ਰਹੀ ਹੈ ਵੀ ਪਿੰਡ ਮਰਾੜ ਦੇ ਨੌਜਵਾਨ ਨੇ ਆਤਮ ਹੱਤਿਆ ਕਰ ਲਈ ਹੈ ਆਪਣੇ ਬੇਟੇ ਦੇ ਨਾਲ, ਹਨਾ। ਸਭ ਤੋਂ ਪਹਿਲਾਂ ਤਾਂ ਕਾਨੂੰਨੀ ਤੌਰ ਤੇ ਆਤਮ ਹੱਤਿਆ ਕਰਨਾ ਇੱਕ ਜੁਰਮ ਹੈ। ਦੂਸਰਾ, ਜਦੋਂ ਆਪਾਂ ਬੱਚੇ ਨੂੰ ਪੈਦਾ ਕਰਦੇ ਹਾਂ ਤਾਂ ਪੇਰੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਉਹਦੀ ਸਹੀ ਸਲਾਮਤ ਜ਼ਿੰਦਗੀ ਨੂੰ ਬਣਾਉਣਾ, ਤੇ ਇੱਥੇ ਬਾਪ ਹੀ ਇੱਕ ਬੱਚੇ ਦਾ ਜਿਹੜਾ ਕਾਤਲ ਬਣ ਗਿਆ। ਜੇ ਵੀਰ ਤੂੰ ਜਾਨ ਲੈਣੀ ਸੀ ਤਾਂ ਤੂੰ ਆਪਦੀ ਲੈਂਦਾ, ਬੱਚੇ ਦਾ ਕੀ ਕਸੂਰ ਸੀ? ਉਸ ਮਾਂ ਦਾ ਕੀ ਕਸੂਰ ਸੀ ਜਿਹਦਾ ਤੂੰ ਪੁੱਤ ਖੋਹ ਲਿਆ? ਦੁਨੀਆ ਦੇ ਵਿੱਚ ਬਹੁਤ ਪਰੇਸ਼ਾਨੀਆਂ ਨੇ, ਉਹ ਇਨਸਾਨ ਵੀ ਰਹਿੰਦੇ ਹਨ ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲ ਦੋ ਵਕਤ ਦੀ ਰੋਟੀ ਨਹੀਂ ਹੁੰਦੀ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਜ਼ਿੰਦਗੀ ਤੋਂ ਹਾਰ ਕੇ ਆਤਮ ਹੱਤਿਆ ਕਰ ਲੈਂਦੇ ਨੇ। ਇੱਥੇ ਨੌਜਵਾਨ ਬਹੁਤ ਗਲਤ ਸੀ, ਪੂਰੀ ਤਰ੍ਹਾਂ ਗਲਤ ਹੈ। ਠੀਕ ਹੈ, ਸਮੱਸਿਆਵਾਂ ਹਰ ਇੱਕ ਦੇ ਘਰ ਹੁੰਦੀਆਂ ਨੇ। ਉਹ ਵਿਚਾਰੀ ਘਰ ਵਾਲੀ ਜਿਹੜੀ ਨੂੰ ਇਹ ਪਿੱਛੇ ਰੁਲਦੀ ਸੁਣ ਗਿਆ, ਸੁੱਟ ਗਿਆ, ਉਹਦਾ ਕੀ ਬਣੂਗਾ? ਉਹ ਆਪਦੇ ਬੱਚੇ ਬਿਨਾਂ ਕਿਵੇਂ ਜੀਵੇਗੀ? ਸਿਰਫ ਆਪਣੇ ਮਤਲਬ ਲਈ ਆਤਮ ਹੱਤਿਆ ਕਰ ਲਈ ਵੀ ਲੋਕ ਮੈਨੂੰ ਪਰੇਸ਼ਾਨ ਕਰਦੇ ਆ, ਕਰਜ਼ਾ। ਸਾਰਿਆਂ ਤੋਂ ਪਹਿਲਾਂ ਤਾਂ ਜੀ ਲੋਕ ਕਰਜ਼ਾ ਚੁੱਕਦੇ ਆ, ਅੱਡੀਆਂ ਚੁੱਕ ਕੇ ਫਾਹਾ ਲੈਣ ਵਾਲਾ ਕੰਮ ਹੀ ਹੋ ਜਾਂਦਾ ਵੀ ਜਦੋਂ ਆਪਦੀ ਵਿੱਤੀ ਜਿਹੜੀ ਚਾਦਰ ਹੁੰਦੀ ਹੈ ਨਾ ਆਪਣੀ, ਉਹ ਤੋਂ ਬਾਹਰ ਪੈਰ ਪਸਾਰਦੇ ਨੇ ਤੇ ਫੇਰ ਕਹਿ ਦਿੰਦੇ ਨੇਗੇ ਵੀ ਸਾਨੂੰ ਆਹ ਹੋ ਗਿਆ ਜੀ, ਅਸੀਂ ਪਰੇਸ਼ਾਨ ਸੀ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਪਰੇਸ਼ਾਨ ਵੀਰੇ ਕੌਣ ਨਹੀਂ? ਬਹੁਤ ਲੋਕ ਪਰੇਸ਼ਾਨ ਨੇ ਜਿਨ੍ਹਾਂ ਦੇ ਦੋ ਵਕਤ ਦੀ ਰੋਟੀ ਵੀ ਨਹੀਂ ਪੱਕਦੀ, ਪਰ ਮੌਤ ਕਿਸੇ ਵੀ ਚੀਜ਼ ਦਾ ਜਿਹੜਾ ਹੱਲ ਨਹੀਂ ਹੈਗਾ, ਹਨਾ। ਇਸ ਵੀਰ ਦੀ ਵੀਡੀਓ ਵੀ ਅਟੈਚ ਕਰਾਂਗੇ ਨਾਲ ਵੀ ਜਿਹਦੇ ਵਿੱਚ ਉਹਨੇ ਪਹਿਲਾਂ ਹਨਾ ਵੀਡੀਓ ਬਣਾਈ ਹੈ ਵੀ ਮੈਂ ਆਤਮ ਹੱਤਿਆ ਕਰ ਰਿਹਾ, ਵੀ ਫਲਾਨਿਆਂ ਨੂੰ ਫਸਾ ਦਿਓ ਜੀ, ਸਾਡਾ ਸੰਸਕਾਰ ਕਰ ਦਿਓ। ਇੱਕ ਤਾਂ ਅਗਲੇ ਨੇ ਕਰਜ਼ਾ ਦਿੱਤਾ ਜਦੋਂ ਤੁਹਾਨੂੰ ਲੋੜ ਸੀ ਵੀਰੇ, ਘਰੇ ਧੱਕੇ ਨਾਲ ਆ ਕੇ ਤਾਂ ਕੋਈ ਕਰਜ਼ਾ ਨਹੀਂ ਦੇ ਕੇ ਜਾਂਦਾ। ਜੇ ਲੋੜ ਸੀ ਤਾਂ ਅਗਲੇ ਨੇ ਤੁਹਾਨੂੰ ਪੈਸੇ ਦਿੱਤੇ ਹਨਾ, ਉਲਟਾ ਤੁਸੀਂ ਉਹਨਾਂ ਨੂੰ ਫਸਾ ਰਹੇ ਹੋਗੇ। ਇਹ ਕਿੱਦਾਂ ਦੀ ਇਨਸਾਨੀਅਤ ਹੈ? ਫਿਰ ਤੁਸੀਂ ਵੀਡੀਓ ਬਣਾ ਕੇ ਵੀ ਉਹ ਕਰ ਰਹੇ ਹੋ ਹਨਾ। ਜੇ ਇਹੀ ਥੋੜ੍ਹੀ ਜਿਹੀ ਸਮਝਦਾਰੀ ਨਾਲ ਕੰਮ ਲਿਆ ਹੁੰਦਾ ਤੇ ਅੱਜ ਹਾਲਾਤ ਆ ਜਿਹੜੇ ਹੋਰ ਹੋਣੇ ਸੀ। ਨਾ ਵੀਰੇ ਤੈਨੂੰ ਆਤਮ ਹੱਤਿਆ ਕਰਨ ਦੀ ਲੋੜ ਪੈਣੀ ਸੀ ਤੇ ਨਾ ਹੀ ਤੁਹਾਡੇ ਬੇਟਾ ਬੇਟਾ ਇੱਕ ਜਿਹੜਾ ਨਾਲ ਖੜਾ ਵਿਚਾਰਾ, ਤੁਸੀਂ ਉਹਦੀਆਂ ਅੱਖਾਂ ਦੀ ਮਾਸੂਮੀਅਤ ਦੇਖੋ ਹਨਾ। ਉਹ ਖਣੀ ਕਿਸੇ ਦੀ ਉਡੀਕ ਕਰ ਰਿਹਾ ਵੀ ਸਾਨੂੰ ਸ਼ਾਇਦ ਕੋਈ ਆ ਕੇ ਬਚਾ ਲੇ। ਉਹ ਮਾਂ ਜਿਹੜੀ ਆਪਦੇ ਬੇਟੇ ਦਾ ਇੰਤਜ਼ਾਰ ਕਰ ਰਹੀ ਹੋਣੀ ਉਸਦੇ ਘਰ ਵਾਲੀ ਹਨਾ। ਸੁਣਦੇ ਆ ਵੀ ਇਸ ਬੱਚੇ ਦੇ ਪਹਿਲਾਂ ਵੀ ਭਰਾ ਦਾ ਵੀ ਅਟੈਕ ਹੋ ਗਿਆ ਸੀ ਤੇ ਪਿਤਾ ਮਾਤਾ ਜਿਹੜੇ ਹੈਗੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਤੇ ਪਰ ਵਾਈਫ ਤਾਂ ਸੀ ਵੀਰੇ। ਜੋ ਲੋਕ ਬਚਪਨ ਦੇ ਵਿੱਚ ਹੀ ਅਨਾਥ ਹੋ ਜਾਂਦੇ, ਫਿਰ ਉਹ ਜ਼ਿੰਦਗੀ ਕਿਵੇਂ ਜਿਉਂਦੇ ਨੇ? ਠੀਕ ਹੈ, ਹੁਣ ਤੁਸੀਂ ਇਹਨਾਂ ਦੀ ਵੀਡੀਓ ਆਪਾਂ ਅਟੈਚ ਕਰ ਰਹੇ ਹਾਂ, ਧਿਆਨ ਨਾਲ ਸੁਣਿਓ ਤੇ ਉਸ ਬੱਚੇ ਦੀ ਮਾਸੂਮੀਅਤ ਦੇਖਿਓ।
ਠੀਕ ਹੈ ਨਾ? ਅਸੀਂ ਨਹਿਰ 'ਚ ਚੱਲੇ ਛਾਲ ਮਾਰ ਤੇ ਅਸੀਂ ਕੋ- ਕੋਟਲੀ ਅ, ਨੂੰ ਜਿਹੜਾ ਕੱਚਾ ਰਾਹ ਜਾਂਦਾ ਵੱਡੀ ਸੜਕ ਤੋਂ, ਪੁਲ ਤੋਂ ਪਾਸੇ ਦੀ ਝਾੜੀਆਂ ਕੋਲ ਦੀ, ਤੇ ਕਹਿੰਦੇ ਵੀ ਰਿਪੋਰਟ ਨੂੰ ਕਹਿ ਦੀ ਛੇਤੀ ਛੇਤੀ ਸਾਨੂੰ ਕੱਢ ਕੇ ਤੇ ਆਪਦਾ ਸੰਸਕਾਰ ਕਰ ਲਓ ਤੇ ਸਾਡੀ ਕਰੇ ਪੋਸਟਮਾਰਟਮ, ਲੋਕਾਂ ਨੂੰ ਫਸਾ ਦਿਓ।
ਤੁਸੀਂ ਰਾਏ ਦਿਓ ਜੀ, ਇਹਨੇ ਸਹੀ ਕੀਤਾ ਜਾਂ ਗਲਤ, ਹਨਾ, ਤੇ ਦੋ ਵਿਚਾਰ ਆਪਦੇ ਦੇ ਕੇ ਜ਼ਰੂਰ ਜਾਇਓ।